ਉਦੋਂ ਬਾਅਦ ਵੀ ਪੁੱਤ ਵੀ ਲੜਨ ਲੱਗ ਗਿਆ, ਫਿਰ ਨੂੰਹ ਵੀ ਲੜਨ ਲੱਗ ਗਈ ਉਹਦੀ। ਫਿਰ ਉਹਨਾਂ ਨਾਲ ਹੀ ਰਲ ਗਿਆ, ਨੂੰਹ ਨਾਲ ਰਲ ਗਿਆ, ਪੁੱਤ ਨਾਲ ਲੱਗ ਗਿਆ। ਮੇਰੀ ਭੈਣ ਦਾ ਤਾਂ ਬਣਿਆ ਹੀ ਨਾ ਵੀ ਇਹ।
ਸਾਡੇ ਕੋਲ ਆਈ ਸੀਗੀ ਸ਼ਾਮ ਨੂੰ ਉਹ ਉਸ ਨਾਲ, ਤੇ ਤੇਈ ਤਰੀਕ ਨੂੰ ਸਵੇਰ ਇੱਥੇ ਆਈ ਵੀ ਆ, ਬੱਸ ਤੇ ਚੜਾ ਕੇ ਗਏ ਅਸੀਂ, ਪਿੰਡ ਆਈ ਵੀ ਆ, ਤੇ ਉਹਦੇ ਰਾਤ ਦੀ ਗੱਲ ਆਈ। ਚੌਵੀ ਨੂੰ ਸਵੇਰ ਸਾਡੇ ਕੋਲੇ ਫੋਨ ਜਾਂਦਾ ਵੀ ਐਂ ਕਰਕੇ ਵੀ ਉਹਨੂੰ ਅਟੈਕ ਹੋ ਗਿਆ। ਤੇ ਜਦੋਂ ਅਸੀਂ ਆ ਕੇ ਇੱਥੇ ਦੇਖਦੇ ਹਾਂ ਜੀ, ਹਾਲਾਤ ਦੇਖਦੇ ਹਾਂ ਵੀ ਗਲੇ ਦੇ ਨਿਸ਼ਾਨ, ਸੱਟਾਂ ਦੇ ਨਿਸ਼ਾਨ, ਸਾਰੇ ਕਾਸੇ ਦੇ ਨਿਸ਼ਾਨ, ਉਹ ਸਾਨੂੰ ਉੱਥੋਂ ਪਤਾ ਲੱਗਿਆ ਵੀ ਇਹ ਕਤਲ ਹੋਇਆ।
ਕੁੱਤੇ ਬਿੱਲੇ ਬਣਾ ਕੇ ਸਾਨੂੰ ਤੋਰ ਦਿੰਦੇ। ਅੱਛਾ, ਜਦੋਂ ਤਾਂ ਉਹ ਤਾਂ ਹਰਸਿਮਰਤ ਕੌਰ ਕਹਿੰਦੀ ਹੈ ਵੀ ਸਾਡੀ ਧੀ ਭੈਣ ਮਾਰੋ ਨਾ, ਭਰੂਣ ਹੱਤਿਆ ਨਾ ਕਰੋ, ਤੇ ਅੱਜ ਸਾਡੀਆਂ ਵਿਆਹੀਆਂ ਧੀਆਂ ਭੈਣਾਂ ਉਹਨਾਂ ਦੇ ਘਰ ਜੜ ਜੜ ਤੇ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਕਿਉਂ ਨਹੀਂ ਹੋ
ਧਰਨਾ ਪ੍ਰਦਰਸ਼ਨ ਕੀਤਾ, ਕੀ ਮੰਗ ਕਰ ਰਹੇ ਹੋ?
ਸਾਡੀ ਇਹੀ ਹੈ ਜੀ, ਬੰਦੇ ਅਰੈਸਟ ਕਰਨ।
ਬੰਦੇ ਅਰੈਸਟ ਹੋਣ। ਕਿੰਨੇ ਬੰਦੇ ਇੰਕਲੂਡ ਹੈ ਵਿੱਚ?
ਤਿੰਨ ਆ ਜੀ, ਤਿੰਨ।
ਕਿਉਂ ਨਹੀਂ? ਜਦੋਂ ਸ਼ੁਰੂ ਤੋਂ, ਜਦੋਂ ਤਾਂ ਕਿਸੇ ਦੀ ਕੁੜੀ ਭੱਜ ਗਈ, ਉਦੋਂ ਤਾਂ ਬਾਦਲ ਵਰਗੇ ਸਾਨੂੰ ਕਿਸੇ ਨੂੰ ਮਾਰਨ ਨਹੀਂ ਦਿੰਦੇ ਵੀ ਕੁੜੀ ਨੂੰ ਮਾਰਨਾ, ਤੇ ਹੁਣ ਕਿਵੇਂ ਸਾਡੀਆਂ ਕੁੜੀਆਂ ਮਾਰ ਆਪ ਮਰਵਾਈ ਜਾਂਦੇ? ਸਾਨੂੰ ਇਹ ਚਾਹੀਦਾ ਇਨਸਾਫ।
ਇਹ ਹੁਣ
ਹਾਂ ਜਮਾਂ ਸਾਨੂੰ ਉਹ ਚਾਹੀਦੀ ਜਿਹੜੀ
ਨੰਨੀ ਛਾਂ ਦੇ ਇਲਾਕੇ 'ਚ ਇਹ ਕੰਮ ਨੰਨੀ ਛਾਂ ਦੇ ਇਲਾਕੇ 'ਚ ਹੁੰਦਾ, ਉਹਨੂੰ ਸ਼ਰਮ ਨਹੀਂ ਆਉਂਦੀ ਕਿ ਵੋਟਾਂ ਵੇਲੇ ਅਸੀਂ ਬੰਦੇ ਬਣ ਜਾਂਦੇ, ਉਹ ਅਸੀਂ ਕੀੜੇ ਮਕੌੜੇ ਆ? ਸਾਡੀ ਸਾਰ ਨਹੀਂ ਲੈਂਦੀ, ਹੁਣ ਲਵੇ ਸਾਰ। ਸਾਡੇ ਦੋ ਕਤਲ ਹੋ ਗਏ ਅਹ, ਬਠਿੰਡੇ ਜ਼ਿਲ੍ਹੇ 'ਚ। ਅਸੀਂ ਕਿਸੇ ਦੇ ਧੀਆਂ ਭੈਣਾਂ ਜੀ, ਨੰਨੀ ਸ਼ਾਂ ਨੂੰ ਇੰਨੀ ਬਚਾਉਣ ਦੀ ਸ਼ਾਂ ਦੀ ਆਸ ਹੈ ਤੇ ਫਿਰ ਆਵੇ ਹੁਣ ਬੈਠੇ ਸਾਡੇ ਬਰੋਬਰ, ਲਾਵੇ ਧਰਨਾ। ਸਾਡੇ ਵੋਟ ਨਹੀਂ ਪੈਂਦੀ ਮਨਪ੍ਰੀਤ ਨੂੰ ਤੇ ਬਾਦਲ ਵਾਲਿਆਂ ਨੂੰ।
ਚੁੱਪ ਕਰ। ਹਾਂ, ਸੁਖਨਾ ਨਾ ਲੈਣ।
ਸੱਤ ਪੀੜ੍ਹੀਆਂ ਅਸੀਂ ਸੁਨਹਿਰੀ ਅੱਖਰਾਂ 'ਚ ਲਿਖ ਕੇ ਲਾ ਜਾਂਗੇ ਵੀ ਆਪਣੇ ਕਤਲ ਕਰਾਉਂਦੇ ਸ਼ਰੇਆਮ ਉਹਨਾਂ ਦੇ ਬੰਦੇ ਲੱਗ ਕੇ, ਕੋਈ ਮਲੀਮ ਹੈ, ਕੁਛ ਵੀ ਹੈ, ਡਰਾਈਵਰ ਹੈ, ਕੁਛ ਵੀ ਹੈ, ਮਾਰਨ ਵਾਲਾ ਬੰਦਾ ਉਹਨੂੰ ਜੰਮ ਰੱਖੀ ਬੈਠੇ ਆ ਕਿਤੇ ਆਪਦੇ ਬੁੱਕਲ ਚ ਪਾ ਕੇ, ਤੇ ਅਸੀਂ ਰੁਲਦੇ ਆਂ ਸੜਕਾਂ ਤੇ।
ਅਸੀਂ ਸਹੁੰ ਦੇਵਾਂਗੇ ਇਸ ਗੱਲ ਦੀ, ਸਾਰਾ ਜਿੰਨਾ ਪਿੰਡ ਆਇਆ ਹੈ।
ਸਾਡੀ ਧੀ ਮੁੱਕੀ ਹੈ, ਸਾਡੇ ਹਿਰਦੇ 'ਚ ਅੱਗ ਮੱਚੀ ਪਈ ਹੈ। ਮਨਪ੍ਰੀਤ ਆਪਦੀ ਧੀ ਮਰਵਾ ਕੇ ਬੈਠੂ ਬਹਿ ਜੂਗਾ ਘਰੇ, ਕਿਸੇ ਨੂੰ ਬੁੱਕਲ ਚ ਪਾ ਲੂਗਾ?
ਹੁਣ ਮੈਂ ਸਾਡੇ ਕੋਲੇ ਹੁਣ ਆਵੇ, ਸਾਡੇ ਸਾਹਮਣੇ ਹਰਸਿਮਰਤ ਕੌਰ ਵੀ ਆਵੇ ਤੇ ਸੁਖਬੀਰ ਵੀ ਆਵੇ ਤੇ ਮਨਪ੍ਰੀਤ ਵੀ ਆਵੇ, ਸਾਡੇ ਕੋਲ ਪਤਾ ਲੱਗ-
ਜਿਹੜੀ ਅਪਡੇਟ ਹੈ ਉਹ ਬਠਿੰਡਾ ਜ਼ਿਲ੍ਹਾ ਦੇ ਥਾਣਾ ਨੰਦਗੜ੍ਹ ਤੋਂ ਹੈ, ਜਿੱਥੇ ਕਿ ਥਾਣੇ ਦਾ ਘਿਰਾਵ ਹੋਇਆ। ਤਾਂ ਬਾਈ ਤਰੀਕ ਰਾਤ ਲੜਕੀ ਦਾ ਰਾ- ਅਹ ਉਹਦੇ ਪਰਿ- ਦਿੱਤਾ ਜਾਂਦਾ ਹੈ, ਤਾਂ ਪਰਿਵਾਰ ਦੇ ਵਿੱਚ ਜਿਹੜਾ ਰੋਸ਼ ਹੈ ਉਹ ਵੱਧਦਾ ਨਜ਼ਰ ਆ ਰਿਹਾ ਹੈ। ਤਾਂ ਪੁਲਿਸ ਦੇ ਉੱਤੇ ਗਹਿਰੇ ਇਲਜ਼ਾਮ ਲਾਉਂਦੇ ਨੇ, ਤਾਂ ਉਸ ਤੋਂ ਬਾਅਦ ਪਰ ਜਿਹੜੀ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਅਤੇ ਮੁਕੱਦਮਾ ਵੀ ਹਜੇ ਤੱਕ ਦਰਜ ਨਹੀਂ ਕੀਤਾ ਗਿਆ, ਨਾ ਹਜੇ ਤੱਕ ਉਸ ਲੜਕੀ ਦਾ ਅੰਤਿਮ ਸੰਸਕਾਰ ਹੋਇਆ। ਤਾਂ ਲਗਾਤਾਰ ਤਸਵੀਰਾਂ ਨੇ ਥਾਣਾ ਨੰਦਗੜ੍ਹ ਦੇ ਬਾਹਰ ਦੀਆਂ, ਜਿੱਥੇ ਕਿ ਲਗਾਤਾਰ ਪੁਲਿਸ ਦੇ ਥਾਣੇ ਦਾ ਜਿਹੜਾ ਘਿਰਾਵ, ਸੜਕ ਦੇ ਵਿਚਾਲੇ ਜਿਹੜਾ ਧਰਨਾ ਉਹ ਪਿੰਡ ਵਾਸੀਆਂ ਵੱਲੋਂ ਦਿੱਤਾ ਗਿਆ, ਉਹਦੇ ਪੇਕੇ ਪਰਿਵਾਰ ਵੱਲੋਂ ਦਿੱਤਾ ਗਿਆ ਹੈ। ਤਾਂ ਉਹਦਾ ਵਿਆਹ ਹੋਏ ਨੂੰ ਜਿਹੜਾ ਪੈਂਤੀ ਸਾਲ ਹੋ ਚੁੱਕੇ ਸੀ, ਤਾਂ ਜਿਹੜਾ ਘਰ ਦੇ ਵਿੱਚ ਅ, ਕਲੇਸ਼ ਦੱਸਿਆ ਜਾ ਰਿਹਾ ਹੈ, ਤਾਂ ਉਹਦੇ ਪਤੀ ਉੱਤੇ ਉਹਦੇ ਅ, ਸਕੇ ਮੁੰਡੇ ਵੱਲੋਂ ਵੀ ਜਿਹੜਾ ਉਹਦੇ ਜਿਹੜਾ ਮਾਰਨ ਦੇ ਵਿੱਚ ਹਿੱਸੇਦਾਰੀ ਦੱਸੀ ਜਾ ਰਹੀ ਹੈ। ਤਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਪਰਿਵਾਰ ਨਾਲ ਵੀ, ਕੀ ਘਟਨਾ ਸੀ, ਕੀ ਗੱਲਬਾਤ ਹੋਈ ਸੀ, ਆਓ ਜਾਣਦੇ ਹਾਂ। ਲਗਾਤਾਰ ਪਰਿਵਾਰ ਨਾਲ ਗੱਲ ਕਰਦੇ ਹਾਂ, ਕੀ ਮਾਮਲਾ ਹੋਇਆ ਹੈ। ਮਾਤਾ ਜੀ, ਕੀ ਗੱਲ ਹੋਈ ਹੈ?
ਜੀ ਲੜਦਾ ਸੀਗਾ ਮੇਰੀ ਭੈਣ।
ਹਾਂਜੀ।
ਸਾਲ ਕੀ ਹੋਇਆ ਸੀ ਜੀ ਮੇਰੀ ਭੈਣ ਦਾ ਵਿਆਹ ਹੋਏ ਨੂੰ, ਤੇ ਮੇਰੀ ਭੈਣ ਨਾਲ ਤਾਂ ਉਦੋਂ ਦੀ ਲੜਾਈ ਸੀ। ਫਿਰ ਵਿਚਾਰੀ ਨੇ ਹੌਲੀ ਹੌਲੀ ਬਾਹਰ ਰਹਿੰਦਾ ਸੀ, ਚੱਲ ਬੱਚੇ ਪਾਲ ਲਏ ਸੀ ਵਿਚਾਰੀ ਨੇ ਹੌਲੀ ਹੌਲੀ। ਕਦੇ ਕੋਈ ਮਹੀਨਿਆਂ ਤੋਂ, ਕੋਈ ਛੇ ਮਹੀਨਿਆਂ ਤੋਂ ਆਉਂਦਾ, ਫਿਰ ਵੀ ਆਉਂਦਾ, ਲੜਾਈ ਕਰਦਾ ਮੇਰੀ ਭੈਣ ਨਾਲ। ਸਾਰਾ ਦਿਨ ਹੀ ਮੇਰੀ ਭੈਣ ਨਾਲ ਲੜਾਈ ਰਹਿੰਦੀ ਸੀ ਬਈ ਉਹਦੀ। ਚੱਲ ਇਹਨੇ ਵਿਚਾਰੀ ਨੇ ਬੱਚੇ ਹੌਲੀ ਹੌਲੀ ਆਪਦੇ ਪਾਲ ਲਏ, ਫਿਰ ਹੌਲੀ ਹੌਲੀ ਵਿਚਾਰਿਆਂ ਦਾ ਉਹਨਾਂ ਦਾ ਵਿਆਹ ਕਰਤਾ। ਫਿਰ ਜਦੋਂ ਵਿਆਹ ਕਰਤਾ, ਉਦੋਂ ਬਾਅਦ ਵੀ ਪੁੱਤ ਵੀ ਲੜਨ ਲੱਗ ਗਿਆ, ਫਿਰ ਨੂੰਹ ਵੀ ਲੜਨ ਲੱਗ ਗਈ ਉਹਦੀ। ਫਿਰ ਉਹਨਾਂ ਨਾਲ ਹੀ ਰਲ ਗਿਆ, ਨੂੰਹ ਨਾਲ ਰਲ ਗਿਆ, ਪੁੱਤ ਨਾਲ ਲੱਗ ਗਿਆ। ਮੇਰੀ ਭੈਣ ਦਾ ਤਾਂ ਬਣਿਆ ਹੀ ਨਾ ਵੀ ਇਹ।
ਬਿਲਕੁਲ, ਤੁਹਾਡੀ ਭੈਣ ਦਾ ਨਹੀਂ ਬਣਿਆ। ਤਾਂ ਇਹ ਕਿੰਨੀ ਤਰੀਕ ਦੀ ਗੱਲ ਹੈ, ਕੀ ਗੱਲਬਾਤ ਹੋਈ ਉਹਨਾਂ ਨਾਲ?
ਇੰਨਾ ਪਤਾ ਨਹੀਂ।
ਇਹਨੂੰ ਪੁੱਛ ਲਓ।
ਇਹ ਜੀ ਹੈਗੀ ਆ ਤੇਈ ਤਰੀਕ ਦੀ ਰਾਤ ਦੀ ਗੱਲ ਆ। ਬਾਈ ਤਰੀਕ ਨੂੰ ਸਾਡੇ ਕੋਲ ਆਈ ਸੀਗੀ ਸ਼ਾਮ ਨੂੰ ਉਹ ਉਸ ਨਾਲ, ਤੇ ਤੇਈ ਤਰੀਕ ਨੂੰ ਸਵੇਰ ਇੱਥੇ ਆਈ ਵੀ ਆ, ਬੱਸ ਤੇ ਚੜਾ ਕੇ ਗਏ ਅਸੀਂ, ਪਿੰਡ ਆਈ ਵੀ ਆ, ਤੇ ਉਹਦੇ ਰਾਤ ਦੀ ਗੱਲ ਆਈ। ਚੌਵੀ ਨੂੰ ਸਵੇਰ ਸਾਡੇ ਕੋਲੇ ਫੋਨ ਜਾਂਦਾ ਵੀ ਐਂ ਕਰਕੇ ਵੀ ਉਹਨੂੰ ਅਟੈਕ ਹੋ ਗਿਆ।
ਹੂੰ।
ਤੇ ਜਦੋਂ ਅਸੀਂ ਆ ਕੇ ਇੱਥੇ ਦੇਖਦੇ ਹਾਂ ਜੀ, ਹਾਲਾਤ ਦੇਖਦੇ ਹਾਂ ਵੀ ਗਲੇ ਦੇ ਨਿਸ਼ਾਨ, ਸੱਟਾਂ ਦੇ ਨਿਸ਼ਾਨ, ਸਾਰੇ ਕਾਸੇ ਦੇ ਨਿਸ਼ਾਨ, ਉਹ ਸਾਨੂੰ ਉੱਥੋਂ ਪਤਾ ਲੱਗਿਆ ਵੀ ਇਹ ਕਤਲ ਹੋਇਆ।
ਉਹਦਾ ਅੰਤਿਮ ਸੰਸਕਾਰ ਕੀਤਾ ਹੈ, ਹਜੇ ਤੱਕ ਨਹੀਂ ਕੀਤਾ?
ਨਹੀਂ ਕੀਤਾ ਜੀ, ਹਜੇ ਤੱਕ ਨਹੀਂ ਕੀਤਾ, ਪੋਸਟਮਾਰਟਮ ਕਰਾਇਆ ਨਹੀਂ, ਕਿਉਂਕਿ ਬੰਦੇ ਨਹੀਂ ਅਰੈਸਟ ਕਰੀ ਜਾਂਦੇ ਜੀ ਇਹ। ਉਹਨਾਂ ਨੂੰ ਅਰੈਸਟ ਕਰਨ, ਉਸ ਤੋਂ ਬਾਅਦ ਅਸੀਂ ਇੱਥੇ ਵੀ ਕਰਾਵਾਂਗੇ।
ਨਹੀਂ, ਤੁਸੀਂ ਹੁਣ ਮੰਗ ਕੀ ਕਰ ਰਹੇ ਹੋ? ਤਾਂ ਧਰਨਾ ਪ੍ਰਦਰਸ਼ਨ ਕੀਤਾ, ਕੀ ਮੰਗ ਕਰ ਰਹੇ ਹੋ?
ਮੰਗ ਸਾਡੀ ਇਹੀ ਹੈ ਜੀ, ਬੰਦੇ ਅਰੈਸਟ ਕਰਨ।
ਬੰਦੇ ਅਰੈਸਟ ਹੋਣ, ਕਿੰਨੇ ਬੰਦੇ ਇੰਕਲੂਡ ਹੈ ਵਿੱਚ?
ਤਿੰਨ ਆ ਜੀ, ਤਿੰਨ।
ਉਹਦੇ ਪਰਿਵਾਰਕ ਹੈ ਜਾਂ ਬਾਹਰ ਦੇ ਵੀ ਹੈ?
ਪਰਿਵਾਰਕ, ਪੋਤਾ ਤੇ ਨਹੁੰ ਤੇ ਘਰਾਂ ਵਾਲਾ।
ਸਾਹਮਣੇ ਹੈ ਵੀ ਸਾਨੂੰ ਇਨਸਾਫ ਚਾਹੀਦਾ ਹੈ, ਠੀਕ ਹੈ ਨਾ? ਵੀ ਅਸੀਂ ਇਹ ਹਰੇਕ ਦੀ ਧੀ ਭੈਣ ਮਾਰ ਕੇ ਹਰੇਕ ਅਗਲਾ ਕੁੱਤੇ ਬਿੱਲੇ ਬਣਾ ਕੇ ਸਾਨੂੰ ਤੋਰ ਦਿੰਦੇ। ਅੱਛਾ, ਜਦੋਂ ਤਾਂ ਊਂ ਤਾਂ ਹਰਸਿਮਰਤ ਕੌਰ ਕਹਿੰਦੀ ਹੈ ਵੀ ਸਾਡੀ ਧੀ ਭੈਣ ਮਾਰੋ ਨਾ, ਭਰੂਣ ਹੱਤਿਆ ਨਾ ਕਰੋ, ਤੇ ਅੱਜ ਸਾਡੀਆਂ ਵਿਆਹੀਆਂ ਧੀਆਂ ਭੈਣਾਂ ਤੇ ਉਹਨਾਂ ਦੇ ਘਰ ਜੜ ਜੜ ਤੇ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਕਿਉਂ ਨਹੀਂ ਹੋ ਰਹੀ?
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਆ ਬੇਟੀ ਬਚਾਓ ਬੇਟੀ ਪੜਾਓ, ਤੇ ਅੱਜ ਉਹੀ ਜਿਹੜਾ
ਹਾਂ, ਅੱਜ ਅੱਜ ਉਹ ਸਾਥ ਨਹੀਂ ਦੇ ਰਿਹਾ ਸਾਡਾ। ਪੁਲਿਸ ਅੱਛਾ ਸਾਡੇ ਕੁੱਤਿਆਂ ਨੂੰ ਮੋੜ ਦਿੰਦੀ, ਅਸੀਂ ਮੁੜ ਜਾਂਦੇ ਹਾਂ। ਕਿਉਂ ਮੋੜਦੀ ਹੈ ਸਾਨੂੰ ਇਹ ਇਨਸਾਫ?
ਹਰ ਨਵੇਂ ਕਾਨੂੰਨ ਆਏ ਆ ਹਜੇ ਪੁਲਿਸ ਕਹਿੰਦੀ ਸਾਡੀ ਟ੍ਰੇਨਿੰਗਾਂ ਚੱਲ ਰਹੀਆਂ, ਕ- ਕਾਰਵਾਈ ਦੇ ਵਿੱਚ ਹਜੇ ਉਨਾ ਕੋ ਨਹੀਂ ਹੋ ਸਕਦੀ।
ਹੋ ਸਕਦਾ ਹੁੰਦਾ ਕਿ ਨਹੀਂ? ਜਦੋਂ ਸ਼ੁਰੂ ਤੋਂ, ਜਦੋਂ ਤੱਕ ਕਿਸੇ ਦੀ ਕੁੜੀ ਭੱਜ ਗਈ, ਉਦੋਂ ਤਾਂ ਬਾਦਲ ਵਰਗੇ ਸਾਨੂੰ ਕਿਸੇ ਨੂੰ ਮਾਰਨ ਨਹੀਂ ਦਿੰਦੇ ਵੀ ਕੁੜੀ ਨੂੰ ਮਾਰਨਾ, ਤੇ ਹੁਣ ਕਿਵੇਂ ਸਾਡੀਆਂ ਕੁੜੀਆਂ ਮਾਰ ਆਪ ਮਰਵਾਈ ਜਾਂਦੇ? ਸਾਨੂੰ ਇਹ ਚਾਹੀਦਾ ਇਨਸਾਫ।
ਇਹ ਹੁਣ ਲੱਗਦਾ ਕਿਸੇ ਪੋਲੀਟੀਕਲ ਬੰਦੇ ਦਾ ਹੱਥ ਹੈ ਵਿੱਚ?
ਨਾਲੇ ਇਹ ਨੰਨੀ ਛਾਂ ਦੇ ਇਲਾਕੇ 'ਚ ਇਹ ਕੰਮ ਨੰਨੀ ਛਾਂ ਦੇ ਇਲਾਕੇ 'ਚ ਹੁੰਦਾ, ਉਹਨੂੰ ਸ਼ਰਮ ਨਹੀਂ ਆਉਂਦੀ ਕਿ ਵੋਟਾਂ ਵੇਲੇ ਅਸੀਂ ਬੰਦੇ ਬਣ ਜਾਂਦੇ ਹਾਂ, ਉਹ ਅਸੀਂ ਕੀੜੇ ਮਕੌੜੇ ਆ?
ਹਾਂ ਜਮਾਂ ਸਾਨੂੰ ਉਹ ਚਾਹੀਦੀ ਜਿਹੜੀ
ਸਾਡੀ ਸਾਰ ਨਹੀਂ ਲੈਂਦੀ, ਹੁਣ ਲਵੇ ਸਾਰ। ਸਾਡੇ ਦੋ ਕਤਲ ਹੋ ਗਏ ਅਹ, ਬਠਿੰਡੇ ਜ਼ਿਲ੍ਹੇ 'ਚ। ਅਸੀਂ ਕਿਸੇ ਦੇ ਧੀਆਂ ਭੈਣਾਂ, ਜੇ ਨੰਨੀ ਸ਼ਾਂ ਨੂੰ ਇੰਨੀ ਬਚਾਉਣ ਦੀ ਛਾਂ ਦੀ ਆਸ ਹੈ ਤੇ ਫਿਰ ਆਵੇ ਹੁਣ ਬੈਠੇ ਸਾਡੇ ਬਰੋਬਰ ਲਾਵੇ ਧਰਨਾ, ਦੱਸੇ ਸਾਨੂੰ।
ਤਾਂ ਸ਼ਰੇਆਮ ਹੀ ਸਪਸ਼ਟ ਹੋ ਰਿਹਾ ਕਿ ਪੈਸੇ ਦੇ ਦਮ ਤੇ ਆ। ਉਹਨਾਂ ਕੋਲੇ ਪੈਸਾ ਹੈਗਾ ਗਾ, ਸਾਡੇ ਕੋਲ ਪੈਸਾ ਨਹੀਂਗਾ। ਇਸੇ ਕਰਕੇ ਮਤਲਬ ਕਿ ਕਤਲ ਸ਼ਰੇਆਮ ਹੋਇਆਗਾ ਸਭ ਕੁਝ। ਪੁਲਿਸ ਨੇ ਪੈਸੇ ਖਾਦੇ, ਉਹਨਾਂ ਨੂੰ ਅਰੈਸਟ ਨਹੀਂ ਕਰ ਰਹੇ।
ਹਜੇ ਹੋਰ ਭਾਲਦੇ ਵੀ ਸਾਨੂੰ ਵੋਟਾਂ ਚਾਹੀਦੀਆਂ, ਹੁਣ ਫੇਰ ਅਸੀਂ ਉੱਠਣਾ ਹੈ।
ਜਿਹੜੀ ਮਨਪ੍ਰੀਤ ਦੀ,
ਆਪਣੇ ਤੇ ਸੱਤ ਪੀੜ੍ਹੀਆਂ ਸਾਡੇ ਵੋਟ ਨਹੀਂ ਪੈਂਦੀ ਮਨਪ੍ਰੀਤ ਨੂੰ ਤੇ ਬਾਦਲ ਵਾਲਿਆਂ ਨੂੰ।
ਚੁੱਪ ਕਰ।
ਹਾਂ, ਸੁਖਨਾ ਨਾ ਲੈਣ,
ਸੱਤ ਪੀੜ੍ਹੀਆਂ ਅਸੀਂ ਸੁਨਹਿਰੀ ਅੱਖਰਾਂ 'ਚ ਲਿਖ ਕੇ ਲਾ ਜਾਂਗੇ ਵੀ ਆਪਣੇ ਕਤਲ ਕਰਾਉਂਦੇ ਸ਼ਰੇਆਮ ਉਹਨਾਂ ਦੇ ਬੰਦੇ ਲੱਗ ਕੇ, ਕੋਈ ਮਲੀਮ ਹੈ, ਕੁਛ ਵੀ ਹੈ, ਡਰਾਈਵਰ ਹੈ, ਕੁਛ ਵੀ ਹੈ, ਮਾਰਨ ਵਾਲਾ ਬੰਦਾ ਉਹਨੂੰ ਜੰਮ ਰੱਖੀ ਬੈਠੇ ਆ ਕਿਤੇ ਆਪਦੇ ਬੁੱਕਲ ਚ ਪਾ ਕੇ, ਤੇ ਅਸੀਂ ਰੁਲਦੇ ਆਂ ਸੜਕਾਂ ਤੇ।
ਅਸੀਂ ਸਹੁੰ ਦੇਵਾਂਗੇ ਇਸ ਗੱਲ ਦੀ, ਸਾਰਾ ਜਿੰਨਾ ਪਿੰਡ ਆਇਆ ਹੈ।
ਸਾਡੀ ਧੀ ਮੁੱਕੀ ਹੈ, ਸਾਡੇ ਹਿਰਦੇ 'ਚ ਅੱਗ ਮੱਚੀ ਪਈ ਹੈ। ਮਾੜੀ ਮੋਟੀ ਗੱਲ ਨਹੀਂ ਗੀ। ਆਪਦਾ ਬਾ- ਮਨਪ੍ਰੀਤ ਆਪਦੀ ਧੀ ਮਰਵਾ ਕੇ ਬੈਠੂ ਬਹਿ ਜੂਗਾ ਘਰੇ, ਕਿਸੇ ਨੂੰ ਬੁੱਕਲ ਚ ਪਾ ਲੂਗਾ?
ਹੁਣ ਮੱਥੇ ਲੱਗੇ ਜਦੋਂ ਵੋਟਾਂ ਵੇਲੇ ਜਾਂਦਾ ਸਾਡੇ ਕੋਲੇ, ਹੁਣ ਆਵੇ ਸਾਡੇ ਸਾਹਮਣੇ, ਹਰਸਿਮਰਤ ਕੌਰ ਵੀ ਆਵੇ ਤੇ ਸੁਖਬੀਰ ਵੀ ਆਵੇ ਤੇ ਮਨਪ੍ਰੀਤ ਵੀ ਆਵੇ
ਸਾਨੂੰ ਇਸ ਗੱਲ ਦਾ ਦੁੱਖ ਹੈ।
ਨਹੀਂ, ਮਨਪ੍ਰੀਤ ਨੇ ਬਹੁ- ਮਨਪ੍ਰੀਤ ਨੂੰ ਅਸੀਂ ਬਹੁਤ ਸਹਾਰਾ ਦਿੱਤਾ, ਬਹੁਤ ਸਹਾਰਾ ਦਿੱਤਾ ਮਨਪ੍ਰੀਤ ਨੂੰ।
ਸਾਡੇ ਕੋਲ, ਪਤਾ ਲੱਗੇ ਸਾਨੂੰ ਵੀ ਆ ਵੋਟਾਂ ਕਿਵੇਂ।
ਮਨਪ੍ਰੀਤ ਤਾਂ ਬਣ ਗਿਆ ਗੁੰਡਾ। ਉਹ ਤਾਂ ਕਦੇ ਤਾਂ ਕਾਂਗਰਸ ਨਾਲ ਲੜ ਗਿਆ, ਕਦੇ ਮੋਦੀ ਨਾਲ ਲੜ ਗਿਆ, ਕਦੇ ਕਿਸੇ ਨਾਲ ਲੜ ਗਿਆ।
ਹਾਂ,
ਸਾਡੀਆਂ ਕੁੜੀਆਂ ਮਰਵਾਉਣ ਤੇ ਹੋ ਗਿਆ। ਇਹ ਕੀ ਕੀ ਸਰਾਫ ਹੈ ਇਹ?
ਹਲਵਾਈ ਦੀ ਕੁੱਤੀ ਬਣ ਗਿਆ ਉਹ, ਹਲਵਾਈ ਦੀ ਕੁੱਤੀ ਬਣ ਗਏ ਮਨਪ੍ਰੀਤ।
ਸਾਡਾ ਸਾਡਾ ਹੱਕ ਸਾਨੂੰ ਦੇ ਦੇ।
ਅੱਜ ਸਾਡਾ ਹੱਕ ਸੱਚ ਦਵਾਉਂਦਾ ਵੀ ਭਾਈ ਹਾਂ ਇਹ ਕਤਲ ਕੀਤਾ ਹੈ, ਇਹਨੂੰ ਸਜ਼ਾ ਹੋਊਗੀ।
ਉਹਦੇ ਤਾਂ ਤਾਂ ਨਾਲ ਸਾਡਾ ਮੇਰਾ ਪਿੰਡ ਹੈ, ਮੇਰੇ ਮਾਂ ਪਿਓ ਹੈ, ਮੇਰੇ ਭੈਣਾਂ ਭਰਾ ਹੈ। ਅੱਜ ਕਿੱਧਰ ਗਏ? ਉਹਨੂੰ ਆਏ ਪੁੱਛੋ ਵੀ ਕਿੱਧਰ ਗਏ ਅੱਜ ਉਹ।
ਭਾਈ ਤਾਂ ਮਨਪ੍ਰੀਤ ਨਾਲ ਸਾਡੀ ਗੱਲ ਕਰਾ ਦੇ।
ਉਹ ਉਹ ਸ਼ਰੇਆਮ ਕਹਿ ਰਿਹਾ ਮੈਂ ਕਤਲ ਕੀਤਾਗਾ, ਉਹਨੂੰ ਪੁਲਿਸ ਫਿਰ ਵੀ ਨਹੀਂ ਅਰੈਸਟ ਕਰ ਰਹੀ। ਅਸੀਂ ਇੱਥੇ ਸੜਕਾਂ ਤੇ ਬੈਠੇ ਆ, ਅਸੀਂ ਕੁੱਤੇ ਆ?
ਹੁਣ ਮਨਪ੍ਰੀਤ ਕਿੱਥੇ ਮਰ ਗਿਆ? ਹੁਣ ਕਿੱਥੇ ਮਰ ਗਿਆ ਉਹ?
ਕੋਈ ਵਿਹਲਾ ਨਹੀਂਗਾ।
ਨਾ ਮਨਪ੍ਰੀਤ ਨਾ ਹੁਣ ਮਨਪ੍ਰੀਤ ਵੱਢ।
ਹੁਣ ਚਾਹੀਦਾ ਸਾਨੂੰ ਤਾਂ, ਹੁਣ ਚਾਹੀਦਾ ਉਹ।
ਬਿਲਕੁਲ ਇਨਸਾਫ ਦੀ ਜਿਹੜੀ ਲਗਾਤਾਰ ਪਰਿਵਾਰ ਹੈ ਉਹ ਆਪਦੀ ਜਿਹੜੀ ਮੰਗ ਹੈ ਉਹ ਇਨਸਾਫ ਦੀ ਝਾਕ ਕਰ ਰਿਹਾ। ਤਾਂ ਲਗਾਤਾਰ ਧਰਨੇ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਹਾਂ, ਜਿੱਥੇ ਕਿਸਾਨ ਯੂਨੀਅਨ ਦੇ ਆਗੂ ਵੀ ਅਹ, ਜਿਹੜਾ ਇੱਕ ਅ, ਇਨਸਾਫ ਦੇ ਖਾਤਰ ਜਿਹੜਾ ਥਾਣੇ ਦਾ ਘਿਰਾਵ ਹੈ ਉਹ ਕੀਤਾ ਹੋਇਆ। ਤਾਂ ਵੱਡੀ ਸੰਖਿਆ ਦੇ ਵਿੱਚ ਜਿਹੜੇ ਲੋਕ ਨੇ ਉਹ ਇੱਥੇ ਅ, ਪਿੰਡ ਵਾਸੀ ਨੇ ਜਾਂ ਉਹਦਾ ਪੇਕੇ ਪਰਿਵਾਰ ਦਾ ਪਿੰਡ ਹੈ ਹੁਸਨਰ ਪਿੰਡ, ਜਿਹੜਾ ਗਿੱਦੜਬਾਹਾ ਦੇ ਵਿੱਚ ਹੈ, ਤਾਂ ਉੱਥੋਂ ਦੇ ਲੋਕ ਨੇ ਜਿਹੜੇ ਆਨੰਦਗੜ੍ਹ ਥਾਣੇ ਦੇ ਬਾਹਰ ਇਨਸਾਫ ਦੀ ਮੰਗ ਕਰ ਰਹੇ ਨੇ। ਤਾਂ ਬਣੇ ਰਹੋ Punjab Haryana live ਨਾਲ, ਧੰਨਵਾਦ। ਹਾਂਜੀ ਸਰ, ਇੱਕ ਤੇਈ ਤਰੀਕ ਨੂੰ ਕਤਲ ਹੋਇਆ ਸੀ ਆਨੰਦਗੜ੍ਹ ਦੇ ਵਿੱਚ, ਸਰ ਕੀ ਮਾਮਲਾ ਪੂਰਾ?
ਇਹ ਸਾਡੇ ਕੋਲੇ ਗੁਰਚਰਨ ਸਿੰਘ ਜਿਹੜੇ ਹੁਸਨਰ ਪਿੰਡ ਦਾ ਰਹਿਣ ਵਾਲਾ ਹੈ, ਉਹਦੇ ਵੱਲੋਂ ਕੰਪਲੇਨੈਂਟ ਹੈ, ਜਿਹਦੀ ਸਟੇਟਮੈਂਟ ਤੇ ਅਸੀਂ ਜਿਹੜੀ ਐਫ ਆਈ ਆਰ ਅਠਾਈ ਨੰਬਰ ਹੈ ਜੀ ਥਾਣਾ ਆਨੰਦਗੜ੍ਹ 'ਤੇ ਲੌਜ ਕਰਤੀ ਹੈ। ਤੇ ਉਸ ਤੋਂ ਬਾਅਦ ਜਿਹੜੀ ਦੋਸ਼ੀਆਂ ਦੀ ਜਿਹੜੀ ਭਾਲ ਹੈ ਉਹ ਜਾਰੀ ਹੈ, ਪਰ ਜਿਹੜੀ ਬੋਡੀ ਦਾ ਪੋਸਟਮਾਰਟਮ ਹੈ ਇਹ ਜਿਹੜੀ ਮੁਦਈ ਪਾਰਟੀ ਹੈ ਜੀ, ਕੰਪਲੇਨੈਂਟ ਪਾਰਟੀ, ਉਹ ਨਹੀਂ ਕਰਵਾ ਰਹੇ। ਸਾਡੇ ਵਾਰ-ਵਾਰ ਕਹਿਣ ਤੇ ਵੀ ਜਿਹੜਾ ਪੋਸਟਮਾਰਟਮ ਹਾਲੇ ਨਹੀਂ ਹੋਇਆ, ਕਿਉਂਕਿ ਜਿਹੜਾ ਉਹਦਾ ਪ੍ਰਾਇਮਰੀ ਐਵੀਡੈਂਸ ਹੈ, ਕੋਈ ਉਹਦੇ ਪੋਸਟਮਾਰਟਮ ਦਾ ਰਿਜ਼ਲਟ ਆਉਣਾ, ਉਹ ਅਸੀਂ ਸਾਡੀ ਫਿਰ ਤਫਤੀਸ਼ ਦੇ ਵਿੱਚ ਨਹੀਂ ਲੱਗ ਰਿਹਾ। ਇਸ ਕਰਕੇ ਜਿਹੜੀ ਹਜੇ ਤਫਤੀਸ਼ ਹੈ ਉੱਥੇ ਰੁਕੀ ਹੋਈ ਹੈ ਤੇ ਸਾਡੀ ਮਤਲਬ ਕਹਿ ਰਹੇ ਆ ਇਹਨਾਂ ਨੂੰ ਵਾਰ-ਵਾਰ ਵੀ ਜਿਹੜਾ ਪੋਸਟਮਾਰਟਮ ਕਰਵਾਇਆ ਜਾਵੇ।
ਸਰ, ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ, ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਫਿਰ ਕੋਈ ਕਹਿੰਦੇ ਐਸਐਚਓ ਨਾਲ ਲੈਣ ਦੇਣ ਦਾ ਉਹਨਾਂ ਦਾ ਕੋਈ ਪਾਰਟੀ ਜਿਹੜੀ ਜਿਹਦੇ ਖਿਲਾਫ ਮੁਕੱਦਮਾ ਹੈ, ਉਹਨਾਂ ਨਾਲ ਤੁਹਾਡੀ ਕੋਈ ਸਾਂਝ ਪਈ ਹੋਈ ਹੈ?
ਨਹੀਂ, ਬਿਲਕੁਲ ਮਤਲਬ ਗਲਤ ਹੈ ਜੀ। ਅਸੀਂ ਬ- ਜਦੋਂ ਦਾ ਪਰਚਾ ਦਰਜ ਕਰਿਆ, ਮੇਰੀ ਪੱਚੀ ਤਰੀਕ ਨੂੰ ਇੱਥੇ ਜੁਆਇਨਿੰਗ ਹੋਈ ਹੈ, ਨਿਊ ਜੁਆਇਨਿੰਗ ਹੋਈ ਹੈ ਥਾਣੇ 'ਚ, ਉਸੇ ਦਿਨ ਹੀ ਅਸੀਂ ਜਿਹੜੀ ਇਹਨਾਂ ਦੀ ਕੰਪਲੇਂਟ ਤੇ ਐਫ ਆਈ ਆਰ ਲੌਜ ਕਰਤੀ। ਸਾਡੇ ਵੱਲੋਂ ਜਿਹੜੀ ਕੋਈ ਮਤਲਬ ਕਮੀ ਨਹੀਂ ਛੱਡੀ ਗਈ ਹੈ, ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ ਤੇ ਅੱਗੇ ਵੀ ਜਿਹੜੀ ਚੱਲਦੀ ਹੈ ਤਫਤੀਸ਼ ਉਹ ਚੱਲ ਰਹੀ ਹੈ, ਜੇ ਕੋਆਪਰੇਟ ਕਰਨਗੇ, ਕਿਉਂਕਿ ਇਹ ਸਾਨੂੰ ਕੋਆਪਰੇਟ ਨਹੀਂ ਕਰ ਰਹੇ, ਕਿਉਂਕਿ ਇਹਦਾ ਜਿਹੜਾ ਬੋਡੀ ਦਾ ਪੋਸਟਮਾਰਟਮ ਹੈ ਉਹ ਕਰਵਾਉਣਾ ਬਹੁਤ ਜ਼ਰੂਰੀ ਹੈ, ਜਿਹੜਾ ਉਹ ਨਹੀਂ ਕਰਵਾ ਰਹੇ।